ਬੈਠਾ ਹੈ। ਇਹ ਪੁਰਾਣੇ ਸਾਥੀ ਆ, ਰੁਪਿੰਦਰ ਦੋਦਾ ਕਿੱਥੇ ਆ?
ਮੈਂ ਬੇਨਤੀ ਕਰਦਾ।
ਇੱਕ ਮਿੰਟ ਦਿਓ ਜੀ, ਇੱਕ ਮਿੰਟ ਮੈਨੂੰ। ਰੁਪਿੰਦਰ ਦੋਦੇ ਵਾਲਿਆ, ਆ ਬਹੁਤ ਟਾਈਮ ਦਾ ਖੜਾ, ਕਹਿੰਦਾ ਆਪਦੇ ਬੱਚੇ ਨੂੰ ਗੁੜਤੀ ਦਵਾਉਣੀ ਆ ਤੇਰੇ ਤੋਂ। ਗੁੜ ਲਿਆਇਆ ਕਿ ਸ਼ਹਿਦ ਲਿਆਇਆ?
ਲਾਈਵ ਵਾਲਾ ਕਿੱਥੇ?
ਕਹਿੰਦਾ ਗੁੜ ਲੈ ਕੇ ਆਇਆ। ਆ ਵੀ ਰੁਪਿੰਦਰ ਦੋਦੇ ਵਾਲਿਆ, ਨੌਜਵਾਨਾ, ਇਹ ਵੱਡੀ ਪ੍ਰਾਪਤੀ ਆ ਸਾਡੀ ਖੇਡ ਕਬੱਡੀ ਦੀ। ਇੱਧਰ ਲਾਈਵ ਵਾਲਾ ਫਿਰਦਾ ਕਾਂਤੀ, ਹੁਣ ਤੇ ਟੈਕਨੋਲੋਜੀ ਬੜੀ ਆ। ਇੱਕ ਇੱਧਰਲੇ ਪਾਸੇ ਕੈਮਰਾ ਚੱਕੀ ਫਿਰਦਾ ਆ। ਰੁਪਿੰਦਰ, ਆ ਬੱਚੇ ਦੀ ਗੁੜਤੀ ਤੇਰੇ ਤੋਂ ਦਵਾਉਣੀ ਆ। ਕਹਿੰਦਾ ਮੇਰਾ ਕੀ ਇੱਛਾ ਕਿ ਵੀ ਰੇਡਰ ਇਹੋ ਜਿਹਾ ਬਣੇ। ਇਹਦਾ ਨਾਂ ਕੀ ਹੈ? ਇਹਦਾ ਨਾਂ ਕਰਦਾਰ। ਕਹਿੰਦਾ ਰੁਪਿੰਦਰ ਤੋਂ ਗੁੜਤੀ ਦਵਾ ਕੇ ਇਹਦਾ ਕਿਰਦਾਰ ਵੀ ਵੱਖਰਾ ਕਰ ਦੇਣਾ, ਇਹ ਰੇਡਰ ਬਣਾਉਣਾ ਕਹਿੰਦਾ ਕਬੱਡੀ ਦਾ। ਹੁਣ ਤੋਂ ਸੋਚ ਸੋਚੀ ਆ। ਲੈ ਵੀ ਰੁਪਿੰਦਰਾ, ਨਾਲੇ ਤਾਂ ਦੇ ਸ਼ਗਨ ਤੇ ਨਾਲੇ ਦੇ ਗੁੜਤੀ ਓਏ ਮੁੰਡਿਆ। ਬੋਲੇ ਸੋ ਨਿਹਾਲ।
Hello, hello. ਉਧਰ ਸਾਡੇ ਦਰਮਿਆਨ ਅੰਮ੍ਰਿਤਪਾਲ ਮਿੰਟੂ ਜੀ ਪ੍ਰਧਾਨ ਸਾਹਿਬ, ਉਹ ਪੁੱਜੇ। ਉਹਨਾਂ ਦੇ ਨਾਲ ਗੋਲਡੀ ਮਾਨ ਚੌਕੇ ਸਰਪੰਚ ਸਾਹਿਬ, ਜੋ ਕਿ ਅਮਰੀਕ ਸਿੰਘ ਜੀ ਮੈਂਬਰ, ਰਾਜਦੀਪ ਮੈਂਬਰ, ਬਾਈ ਗਗਨਦੀਪ ਸਿੱਧੂ ਐਂਡ ਜੀਵੀ ਗਰੁੱਪ ਵਾਲੇ ਭਰਾ ਪੁੱਜੇ ਆ ਸਾਡੇ ਨਾਲ।
ਲੈ ਵੀ। ਜਸਕੀਰਤ। ਇੱਕ ਮਿੰਟ ਦੇ।
ਧੰਨਵਾਦ।
ਆ ਇਤਿਹਾਸਿਕ ਪਲ ਆਪਣੀ ਕਬੱਡੀ ਦੇ। ਇੱਕ ਵਾਰੀ ਤਾੜੀਆਂ ਮਾਰ ਦੋ ਮਾਂ ਖੇਡ ਕਬੱਡੀ ਦੇ ਨਾਂ ਤੇ। ਗਰਾਊਂਡ ਦੇ ਵਿੱਚ ਆਪਦੇ ਬੱਚੇ ਨੂੰ ਗੁੜਤੀ ਦਵਾਉਣ ਦੇ ਲਈ ਬਾਈ ਆਇਆ। ਲੈ ਵੀ ਰੁਪਿੰਦਰ ਦੋਦੇ ਵਾਲਿਆ, ਹੁਣ ਇੱਕ ਆਸ਼ੀਰਵਾਦ ਦੇ ਦੇ ਸਿਰ ਤੇ ਹੱਥ ਧਰ ਕੇ ਵੀ ਇਹ ਜਿਹੜਾ ਕਿਰਦਾਰ ਹੈ ਰੇਡਰ ਚੋਟੀ ਦਾ ਬਣੇ, ਇਹ ਸਾਡੀਆਂ ਦੁਆਵਾਂ। ਆ ਵੀ ਕੁਲਵੰਤ ਸਿੰਘ ਤੇ ਨਾਲ ਗੁਰਮੀਤ ਭੈਣੀ। ਮੈਚ ਖੇਡਿਆ ਜਾਣਾ ਜੰਗੀਆਣਾ ਤੇ ਕੋਟੜੇ ਕੌੜੇ ਦਾ। ਆ ਵੀ ਗੁਰਮੀਤ।